ਲੋਕ ਹੁਣ ਬਹੁਤ ਜ਼ਿਆਦਾ ਆਖਣ ਡਿਆ ਵੀ ਪੋਲ ਸ਼ਿਫਟ ਹੋ ਜਾਣਾ ਤੇ ਦੁਨੀਆ ਤਬਾਹ ਹੋ ਜਾਣੀ। ਇੱਦਾਂ ਕੁਝ ਨਹੀਂ ਹੋਣਾ। ਉਹ ਪੁਰਾਣੀ ਸਮੇਂ ਰੇਖਾ ਦੇ ਅੰਦਰ ਸੀ। ਹੁਣ ਜਿਹੜੀ ਸਮੇਂ ਰੇਖਾ ਵਾ, ਉਹਦੇ ਅੰਦਰ ਪੋਲ ਸ਼ਿਫਟ ਦੇ ਨਾਲ ਨੁਕਸਾਨ ਨਹੀਂ ਹੋਣਾ। ਹੁਣ ਸਾਰੇ ਲੋਕ ਇਹ ਇਸ ਪਾਸੇ ਵੱਲ ਬਹੁਤ ਜ਼ਿਆਦਾ ਪੈ ਗਏ। ਹੁਣ ਉਹ ਇਸ ਸਮੇਂ ਰੇਖਾ ਨੂੰ ਨਹੀਂ ਸਮਝਦੇ। ਹੁੰਦਾ ਕੀ ਆ ਵੀ ਅਸੀਂ ਡਰ ਦੇ ਅੰਦਰ ਆ, ਫਿਰ ਜਦੋਂ ਡਰ ਵਾਲੀ ਸਾਨੂੰ ਜਾਣਕਾਰੀ ਆਉਂਦੀ ਹੈ, ਉਹਦੇ ਵੱਲ ਜੁੜ ਜਾਂਦੇ ਹਾਂ ਅਤੇ ਫਿਰ ਉਹਨੂੰ ਵੇਖੀ ਜਾਂਦੇ ਅਤੇ ਉਹਨੂੰ ਵਧਾਈ ਵੀ ਜਾਂਦੇ ਅਤੇ ਸਾਨੂੰ ਲੱਗਦਾ ਇੱਦਾਂ ਹੀ ਹੋ ਜਾਣਾ। ਪਰ ਕੀ ਹੋਣਾ ਉਹ ਤਾਂ ਸਾਡੀ ਚੇਤਨਾ ਡਿਸਾਈਡ ਕਰੂਗੀ ਨਾ, ਸਾਡੀ ਚੇਤਨਾ ਦੱਸੂਗੀ ਕੀ ਹੋਣਾ। ਜੇ ਤਾਂ ਚੇਤਨਾ ਡਰ ਦੇ ਅੰਦਰ ਆ, ਫਿਰ ਡਰ ਹੀ ਪ੍ਰਗਟ ਹੋਣਾ। ਜੇ ਚੇਤਨਾ ਦੇ ਅੰਦਰੋਂ ਡਰ ਨਿਕਲ ਗਿਆ ਤਾਂ ਫਿਰ ਡਰ ਹੋਣਾ ਹੀ ਨਹੀਂ ਬਾਹਰ। ਇਸ ਕਰਕੇ ਜਿਹੜਾ ਪੋਲ ਸ਼ਿਫਟ ਹੋਣਾ, ਉਹਦੇ ਬਾਰੇ ਕੀ ਹਿਸਾਬ ਚੱਲਣ ਡਿਆ ਵਾ। ਹੁਣ ਹੋਣਾ ਕੀ ਸੀ ਕਿ ਜੇ ਮੈਂ ਵੀਡੀਓ ਦੇ ਅੰਦਰ ਦੱਸਿਆ ਵੀ ਵੈਸੇ ਤਾਂ ਇਹ ਜਾਣਕਾਰੀ ਦੀ ਨਹੀਂ ਹੁਣ ਜ਼ਰੂਰਤ ਨਹੀਂ ਹੈ, ਕਿਉਂਕਿ ਇੱਦਾਂ ਹੋਣਾ ਨਹੀਂ ਹੈ, ਪਰ ਫਿਰ ਵੀ ਸਾਨੂੰ ਪਤਾ ਹੋਵੇ ਵੀ ਕੀ ਹੈ ਹਿਸਾਬ ਕਿਤਾਬ। ਜਿਹੜਾ ਇੱਕ ਨਿਬੂਰੂ ਪਲੈਨਟ ਆ, ਉਹ ਲਗਭਗ ਚਾਰ ਹਜ਼ਾਰ ਛੇ ਸੌ ਸਾਲ ਦੇ ਅੰਦਰ ਆਪਣੇ ਸੋਲਰ ਸਿਸਟਮ ਦੇ ਵਿੱਚੋਂ ਦੀ ਲੰਘ ਕੇ ਲੰਘ ਕੇ ਜਾਂਦਾ। ਜਦੋਂ ਲੰਘ ਕੇ ਜਾਂਦਾ ਵਾ ਤਾਂ ਆਪਣੀ ਧਰਤੀ ਦਾ ਮੈਗਨੈਟਿਕ ਪੋਲ ਥੋੜ੍ਹਾ ਜਿਹਾ ਸ਼ਿਫਟ ਕਰ ਦਿੰਦਾ, ਉਹ ਬਦਲਾਅ ਕਰ ਦਿੰਦਾ। ਉਹ ਜਦੋਂ ਬਦਲਾਅ ਹੁੰਦਾ ਵਾ ਤਾਂ ਉਹਦੇ ਕਰਕੇ ਹੁੰਦਾ ਵਾ ਵੀ ਕਈ ਥਾਵਾਂ 'ਤੇ ਬਰਫ਼ ਜੰਮ ਜਾਂਦੀ ਹੈ, ਜਿੱਥੇ ਮੰਨ ਲਓ ਰੇਤਲਾ ਥਾਂ ਹੋਏ, ਇੱਦਾਂ ਵੀ ਹੋ ਸਕਦਾ। ਕਈ ਥਾਂ ਪਾਣੀ ਦੇ ਅੰਦਰ ਵੀ ਡੁੱਬ ਜਾਣੇ ਆ। ਜੋ ਹੈ ਇੰਡੀਆ ਪਾਣੀ ਦੇ ਅੰਦਰ ਡੁੱਬਣਾ ਸੀ ਅੱਧਾ, ਅੱਧੇ ਤੋਂ ਜ਼ਿਆਦਾ ਵੀ ਡੁੱਬ ਸਕਦਾ ਸੀ, ਪਰ ਇੱਦਾਂ ਹੁਣ ਨਹੀਂ ਹੋਣਾ। ਇੱਦਾਂ ਸਭ ਕੁਝ ਹੋ ਸਕਦਾ ਹੈ, ਮਤਲਬ ਉਲਟ ਪੁਲਟ ਹੋ ਜਾਂਦਾ ਵਾ, ਕਿਉਂਕਿ ਆਪਣਾ ਜਿਹੜਾ ਸੂਰਜ ਦਾ ਐਂਗਲ ਜਦੋਂ ਚੇਂਜ ਹੋ ਜਾਂਦਾ ਵਾ, ਉਹਦੇ ਨਾਲ ਹੋ ਸਕਦਾ ਜਿੱਥੇ ਬਰਫ਼ ਹੋਵੇ, ਜੇ ਉੱਥੇ ਧੁੱਪ ਪੈਣੀ ਸ਼ੁਰੂ ਹੋ ਜਾਵੇ ਤਾਂ ਬਰਫ਼ ਤਾਂ ਸਾਰੀ ਪਿਘਲਣੀ ਆ ਅਤੇ ਪਿਘਲ ਕੇ ਫਿਰ ਸਮੁੰਦਰਾਂ 'ਚ ਆਉਣੀ ਆ ਅਤੇ ਫਿਰ ਉਹ ਲੈਵਲ ਵਧਣਾ ਅਤੇ ਫਿਰ ਬਾਕੀ ਥਾਂ ਡੁੱਬਣੇ, ਹੈ ਨਾ, ਇੱਦਾਂ ਇੱਦਾਂ ਹੁੰਦਾ। ਅਤੇ ਪਰ ਇਹ ਸਾਰੇ ਥਾਵਾਂ 'ਤੇ ਵੱਖਰਾ ਵੱਖਰਾ ਹੁੰਦਾ ਵਾ। ਜਿਹੜੇ ਥਾਂ 'ਤੇ ਸੂਰਜ ਪਹਿਲਾਂ ਆਉਂਦਾ ਸੀ, ਉੱਥੇ ਸੂਰਜ ਨਾ ਹੋਇਆ ਤਾਂ ਉੱਥੇ ਫਿਰ ਠੰਡ ਹੋਣੀ ਸ਼ੁਰੂ ਹੋ ਜਾਣੀ ਅਤੇ ਉੱਥੇ ਬਰਫ਼ ਪੈਣੀ ਸ਼ੁਰੂ ਹੋ ਜਾਣੀ, ਹੈ ਨਾ, ਇੱਦਾਂ ਬਦਲਾਅ ਹੁੰਦੇ ਜਿਹੜੇ ਇਹ ਪੋਲ ਸ਼ਿਫਟ ਕਰਕੇ। ਇਹ ਪੋਲ ਸ਼ਿਫਟ ਲਗਭਗ ਇੱਕ ਦੋ ਸਾਲ ਪਹਿਲਾਂ ਹੋਣਾ ਸੀ, ਪਰ ਗੱਲ ਇਹ ਵੀ ਉਹ ਜਦੋਂ ਲੰਘਦਾ ਪਿਆ ਸੀ ਤਾਂ ਉਹਦੇ ਨਾਲ ਪੋਲ ਸ਼ਿਫਟ ਹੁੰਦੇ ਸੀ। ਇੱਦਾਂ ਇਹ ਹਰੇਕ ਹਰ ਵਾਰੀ ਇੱਦਾਂ ਹੁੰਦਾ ਸੀ। ਪਰ ਹੁਣ ਕੀ ਹੈ ਕਿ ਉਹ ਜਿਹੜਾ ਵਾ ਸਮੇਂ ਸੀ, ਉਹ ਇੱਕ ਦੋ ਸਾਲ ਪਹਿਲਾਂ ਹੋਣਾ ਸੀ, ਹੈ ਨਾ, ਪੋਲ ਸ਼ਿਫਟ, ਉਦੋਂ ਹੀ ਸਭ ਕੁਝ ਹੋ ਜਾਣਾ, ਪਰ ਹੁਣ ਨਹੀਂ ਹੋਇਆ। ਉਹਦਾ ਕਾਰਨ ਕੀ ਆ ਵੀ ਸਾਰੀ ਧਰਤੀ ਦਾ ਚੇਤਨਾ ਦਾ ਪੱਧਰ ਵਧਿਆ ਪਿਆ ਵਾ। ਉਹਦੇ ਕਰਕੇ ਜਿਹੜੀ ਪੁਰਾਣੇ ਸਮੇਂ ਰੇਖਾ ਵਾ, ਜਿਹਦੇ ਅੰਦਰ ਇਹ ਸਭ ਕੁਝ ਹੋਣਾ ਸੀ, ਧਰਤੀ ਤਬਾਹ ਹੋਣੀ, ਉਹ ਨਹੀਂ ਹੋਣੀਆਂ। ਪਰ ਅਸੀਂ ਉਹ ਡਰ ਵਾਲੀ ਫਰੀਕੁਐਂਸੀ ਦੇ ਅੰਦਰ ਜਾਈ ਜਾਂਦੇ, ਅਸੀਂ ਉਹਨਾਂ ਦੀ ਗੱਲ ਮੰਨੀ ਜਾਂਦੇ। ਇੱਦਾਂ ਕੁਝ ਵੀ ਨਹੀਂ ਹੋਣਾ। ਅਸੀਂ ਇਸ ਸੰਸਾਰ ਦੇ ਅੰਦਰ ਜੋ ਕੁਝ ਵੀ ਬੁਰੇ ਵਾਲਾ ਹੋਣਾ ਵਾ, ਉਹਨੂੰ ਹਟਾ ਕੇ ਚੰਗੇ ਵਾਲੇ ਬੰਨੇ ਕਰਨ ਲਈ ਆਏ ਹਾਂ, ਨਾ ਕਿ ਉਹ ਜਾਣਕਾਰੀ ਸੁਣ ਕੇ ਡਰ ਕੇ ਅਤੇ ਉੱਦਾਂ ਦਾ ਹੋਰ ਪ੍ਰਗਟ ਕਰਦੀ। ਸਾਰਾ ਸੰਸਾਰ ਸਾਡੀ ਚੇਤਨਾ ਨੇ ਪ੍ਰਗਟ ਕੀਤਾ ਵਾ। ਜੇ ਡਰਦੇ ਰਵਾਂਗੇ ਤਾਂ ਉਹ ਹੀ ਚੀਜ਼ ਪ੍ਰਗਟ ਹੋਣੀ ਆ। ਹੁਣ ਸਾਰਿਆਂ ਦਾ ਕਲੈਕਟਿਵ ਕਾਫੀ ਜ਼ਿਆਦਾ ਚੇਤਨਾ ਦਾ ਪੱਧਰ ਵਧਣ ਡਿਆ ਵਾ। ਉਹਦੇ ਅੰਦਰ ਜੇ ਤਾਂ ਜ਼ਰੂਰਤ ਹੁੰਦੀ ਪੋਲ ਸ਼ਿਫਟ ਦੀ, ਫਿਰ ਹੋ ਜਾਣਾ ਸੀ, ਹੁਣ ਨਹੀਂ ਆ ਜ਼ਰੂਰਤ। ਇਸ ਕਰਕੇ ਸਾਡੀ ਸਾਰਿਆਂ ਦੀ ਚੇਤਨਾ ਨੇ ਉਹ ਪੋਲ ਸ਼ਿਫਟ ਵਾਲਾ ਜਿਹੜਾ ਸਭ ਕੁਝ ਆ ਵੀ ਧਰਤੀ ਤਬਾਹ ਹੋ ਜਾਣੀ ਹੈ, ਉਲਟ ਪੁਲਟ ਜਾਣੀ ਆ, ਉਹ ਨਹੀਂ ਹੋਣਾ। ਇਹੋ ਜਿਹਾ ਡਰ ਵਾਲੀਆਂ ਜਾਣਕਾਰੀ ਤੋਂ ਬਾਹਰ ਨਿਕਲਣਾ ਪੈਣਾ ਸਾਨੂੰ, ਕਿਉਂਕਿ ਜੇ ਅਸੀਂ ਵੇਖੀ ਜਾਵਾਂਗੇ ਤਾਂ ਉਹਨਾਂ ਨੇ ਹੋਰ ਜ਼ਿਆਦਾ ਵੀਡੀਓ ਬਣਾਈ ਜਾਣੀ ਤਾਂ ਅਸੀਂ ਹੋਰ ਡਰ ਜ਼ਿਆਦਾ ਡਰੀ ਜਾਣਾ। ਫਿਰ ਆਪਣੇ ਆਪ 'ਤੇ ਕੰਮ ਕਰਨ ਵਾਲੇ ਤਾਂ ਅਸੀਂ ਗਏ ਨਹੀਂ।
ਇਸ ਕਰਕੇ ਇਹ ਡਰਾਉਣ ਡੇ ਆ ਸਾਰੇ, ਇਹ ਤਾਂ ਕੁਝ ਨਹੀਂ ਹੋਣਾ। ਜਦੋਂ ਇਹ ਨਾ ਨਾ ਹੋਇਆ, ਫਿਰ ਸਾਰਿਆਂ ਨੇ ਸਾਡੇ ਵਰਗੀਆਂ ਵੀਡੀਓ ਵੱਲ ਆ ਜਾਣਾ ਵਾ ਕਿ ਇਹ ਬੰਦੇ ਨੇ ਆਖਿਆ ਹੀ ਨਹੀਂ ਹੋਣਾ, ਅਤੇ ਫਿਰ ਬਾਅਦ ਵਿੱਚ ਆਉਣਾ। ਪਰ ਇੰਨਾ ਚਿਰ ਫਿਰ ਡਰਨ ਦਾ ਫਾਇਦਾ ਕੀ? ਹੁਣ ਉਹਨਾਂ ਨੇ ਜਿੰਨੀ ਵੀ ਪ੍ਰਡਿਕਸ਼ਨ ਕੋਈ ਦਿੰਦਾ ਵੀ ਇੱਦਾਂ ਇੱਦਾਂ ਹੋ ਜਾਣਾ, ਉਹਦੀਆਂ ਪੁਰਾਣੀਆਂ ਵੇਖੋ ਵੀ ਕਿਹੜੀ ਕਿਹੜੀ ਚੀਜ਼ ਸੱਚ ਹੋਈ, ਉਹਦੀ ਕੋਈ ਚੀਜ਼ ਸੱਚ ਹੋਈ ਜਿਹੜੀ ਧਰਤੀ ਦੇ ਉੱਪਰ ਹੋਣਾ, ਉਹਦੀਆਂ ਕਿੰਨੀਆਂ ਗੱਲਾਂ ਸੱਚ ਹੋਈਆਂ। ਜੇ ਉਹ ਸੱਚ ਨਹੀਂ ਹੋਈ ਤਾਂ ਉਹਨੂੰ ਪੁੱਛੋ ਵੀ ਕਿਉਂ ਨਹੀਂ ਸੱਚ ਹੋਈਆਂ, ਫਿਰ ਉਹਦੇ ਕੋਲ ਜਵਾਬ ਤਾਂ ਪੁੱਛੋ ਨਾ ਉਹ ਇੱਦਾਂ ਕਿਉਂ ਹੁੰਦਾ ਵਾ, ਕਿਉਂਕਿ ਸਮੇਂ ਰੇਖਾ ਟੱਪ ਗਏ, ਉਹ ਸਮੇਂ ਰੇਖਾ ਪੁਰਾਣੀ ਵਾਲੀ ਰਹੀ ਨਹੀਂ, ਟਾਈਮ ਲਾਈਨ ਪੁਰਾਣੀ ਨਾ ਕਰੇ। ਕਿਉਂਕਿ ਇੱਕ ਹੁੰਦਾ ਕੀ ਆ ਵੀ ਜੋ ਆਉਣ ਵਾਲੇ ਸਮੇਂ ਹੁੰਦਾ ਵਾ, ਅਸੀਂ ਪੂਰਾ ਤਾਂ ਅਸੀਂ ਪਤਾ ਕਰ ਨਹੀਂ ਸਕਦੇ, ਪੂਰਾ ਤਾਂ ਆਉਣ ਵਾਲੇ ਸਮੇਂ 'ਤੇ ਕੋਈ ਵੀ ਨਹੀਂ ਪਤਾ ਕਰ ਸਕਦਾ, ਜਿਹਨੂੰ ਮਰਜ਼ੀ ਪੁੱਛ ਸਕਦਾ। ਜੇ ਕੋਈ ਦੱਸਦਾ ਵੀ ਆ ਨਾ ਆਉਣ ਵਾਲੇ ਟਾਈਮ 'ਤੇ ਇੱਦਾਂ ਪੱਕਾ ਹੀ ਹੋਣਾ, ਇਦੋਂ ਹੋਣਾ ਵਾ, ਇਹ ਉਹ ਬਸ ਉਹਨੂੰ ਕੱਖ ਨਹੀਂ ਪਤਾ, ਉਹ ਬਸ ਜਾਣਕਾਰੀ ਇੱਧਰੋਂ ਉੱਧਰੋਂ ਇਕੱਠੀ ਕਰਕੇ ਡਿਆ, ਜਾਂ ਫਿਰ ਕੋਈ ਵੀ ਏ ਆਈ ਨੇ ਉਹਨੇ ਦਿਮਾਗ ਦੇ ਅੰਦਰ ਭਰਤਾ ਵੀ ਇੱਦਾਂ ਹੋਣਾ ਅਤੇ ਉਹ ਦੱਸਣ ਡਿਆ। ਇੱਦਾਂ ਕੁਝ ਨਹੀਂ ਹੁੰਦਾ, ਕਿਸੇ ਨੂੰ ਇਹ ਪੱਕਾ ਆਉਣ ਵਾਲੇ ਸਮੇਂ 'ਤੇ ਨਹੀਂ ਹੁੰਦਾ। ਬਸ ਉਸ ਦੀ ਪ੍ਰੋਬੇਬਿਲਿਟੀ ਲਗਾ ਸਕਦੇ ਹਾਂ, ਸੰਭਾਵਨਾ ਲਗਾ ਸਕਦੇ ਹਾਂ ਵੀ ਆਉਣ ਵਾਲੇ ਸਮੇਂ 'ਤੇ ਕੀ ਹੋਣਾ। ਉਹ ਇੱਕ ਸੰਭਾਵਨਾ, ਇੱਕ ਸਾਡਾ ਚੇਤਨਾ ਦਾ ਪੱਧਰ, ਦੋ ਗੱਲਾਂ ਵਾ ਬਸ। ਉਹਦਾ ਚੇਤਨਾ ਦਾ ਪੱਧਰ ਜਿਹੜਾ ਵਾ ਉਸ ਦੇ ਹਿਸਾਬ ਨਾਲ ਸਾਨੂੰ ਆਉਣ ਵਾਲੇ ਟਾਈਮ 'ਤੇ ਜੋ ਹੋਣਾ ਪਤਾ ਲੱਗਦਾ। ਜੇ ਅਸੀਂ ਡਰ ਦੇ ਅੰਦਰ ਆ, ਫਿਰ ਇਹ ਸਾਰੀਆਂ ਗੱਲਾਂ ਮੰਨੀ ਜਾਣੀਆਂ, ਧਰਤੀ ਦਾ ਪੋਲ ਸ਼ਿਫਟ ਹੋ ਜਾਣਾ, ਇੱਦਾਂ ਹੋ ਜਾਣਾ। ਇਹ ਤਾਂ ਪੁਰਾਣੀਆਂ ਗੱਲਾਂ ਰਹਿ ਗਈਆਂ ਵਾ। ਇਹ ਸਮੇਂ ਰੇਖਾ ਤੋਂ ਤਾਂ ਅਸੀਂ ਇੱਕ ਦੋ ਸਾਲ ਪਹਿਲਾਂ ਹੀ ਟੱਪ ਗਏ। ਇਹ ਪੁਰਾਣੀਆਂ ਗੱਲਾਂ ਹੁਣ ਸਾਰੀਆਂ ਪੁਰਾਣੀਆਂ ਗੱਲਾਂ ਚੱਲਣ ਡੈ ਪਈਆਂ। ਸੋਲਰ ਫਲੇਅਰ ਦੀ ਗੱਲ ਤਾਂ ਹੁਣ ਹੋਣ ਡਈ ਆ ਕਿਤੇ ਜਾ ਕੇ, ਜੋ ਤੇ ਪ੍ਰਵੀਨ ਭਾਟੀਆ ਨੇ ਲਗਭਗ ਚਾਰ ਪੰਜ ਸਾਲ ਪਹਿਲਾਂ ਕਰਤੀ, ਇੰਗਲਿਸ਼ ਵਾਲੇ ਚੈਨਲਾਂ 'ਤੇ ਬੜੇ ਚਿਰ ਪਹਿਲਾਂ ਕਰਤੀ, ਅਤੇ ਉਹ ਵੀ ਉਹਨਾਂ ਨੂੰ ਡਰਾ ਡਰਾ ਕੇ ਦੱਸਣ ਡੇ ਆ ਸੋਲਰ ਫਲੇਅਰ ਆ ਜਾਣੀ ਹੈ ਅਤੇ ਪਤਾ ਨਹੀਂ ਕੀ ਹੋ ਜਾਣਾ ਵਾ, ਮਤਲਬ ਵੀ ਇੱਦਾਂ ਇੱਦਾਂ ਹੋ ਜਾਣਾ। ਜੋ ਪੁਰਾਣਾ ਟੁੱਟਣ ਵਾਲਾ ਵਾ ਉਹ ਤਾਂ ਟੁੱਟਣਾ ਹੀ ਆ। ਹੁਣ ਮੰਨ ਲਓ ਟੁੱਟਣ ਡਿਆ ਤਾਂ ਉਹਨੂੰ ਟੁੱਟਣ ਤੋਂ ਰੋਕਣ ਦਾ ਕੀ ਫਾਇਦਾ? ਮੰਨ ਲਓ ਸੈਟ ਸੋਲਰ ਫਲੇਅਰ ਨਾਲ ਸੈਟਲਾਈਟ ਬੰਦ ਵੀ ਹੋ ਜੇ, ਪਰ ਸਾਡੇ ਚੰਗੇ ਲਈ ਹੋਣ ਡਿਆ ਵਾ ਨਾ। ਹੁਣ ਜੇ ਚੰਗੇ ਲਈ ਹੋਣ ਡਿਆ ਤਾਂ ਉਹਨੂੰ ਰੋਕਣ ਦੀ ਲੋੜ ਕੀ ਆ? ਮੰਨ ਲਓ ਕੋਈ ਨਵਾਂ ਘਰ ਬਣਾਉਣਾ, ਨਵਾਂ ਘਰ ਬਣਾਉਣ ਦੇ ਲਈ ਜਿਹੜਾ ਪੁਰਾਣਾ ਘਰ ਆ ਉੱਥੇ ਬਣਾਉਣਾ ਸੀ ਨਵਾਂ ਘਰ, ਤਾਂ ਪੁਰਾਣੇ ਘਰ ਨੂੰ ਤੋੜਨਾ ਪੈਣਾ। ਜੇ ਪੁਰਾਣੇ ਘਰ ਨੂੰ ਤੋੜਾਂਗੇ ਨਾ ਤਾਂ ਉੱਤੇ ਹੀ ਉੱਦਾਂ ਹੀ ਨਵਾਂ ਘਰ ਬਣਾਉਣ ਲੱਗ ਪਾਂਗੇ ਤਾਂ ਫਿਰ ਤਾਂ ਗੱਲ ਨਹੀਂ ਨਾ ਬਣਨੀ, ਫਿਰ ਉਹ ਪੱਕਾ ਨਹੀਂ ਬਣਨਾ। ਨਵੇਂ ਘਰ ਦੇ ਲਈ ਸਾਨੂੰ ਸਾਰਾ ਕੁਝ ਪੁਰਾਣਾ ਤੋੜ ਕੇ ਬਾਹਰ ਸੁੱਟਣਾ ਪੈਣਾ, ਫਿਰ ਨਵਾਂ ਘਰ ਬਣਨਾ। ਇਸ ਕਰਕੇ ਜਿੰਨਾ ਵੀ ਗੁਲਾਮੀ ਵਾਲਾ ਸਿਸਟਮ ਹੈ, ਜਿੰਨਾ ਵੀ ਇਸ ਪਾਸੇ ਵੱਲ ਧੱਕਣ ਡਿਆ ਸਿਸਟਮ, ਉਹਨੂੰ ਸੋਲਰ ਫਲੇਅਰ ਹਟਾਉਣ ਡਈ ਆ। ਪੁਰਾਣੇ ਨੂੰ ਅਸੀਂ ਬੰਨ੍ਹ ਕੇ ਰੱਖੀ ਜਾਂਦੇ ਵੀ ਪੁਰਾਣਾ ਨਾ ਹਟੇ, ਪੁਰਾਣਾ ਹਟਣਾ ਵਾ। ਅਤੇ ਸੋਲਰ ਫਲੇਅਰ ਸਾਡੇ ਚੰਗੇ ਦੇ ਲਈ ਹੈ, ਇਹਦੇ ਤੋਂ ਵੀ ਡਰਨ ਦੀ ਲੋੜ ਨਹੀਂ ਹੈ। ਅਤੇ ਪੋਲ ਸ਼ਿਫਟ ਜਿਹੜਾ ਵਾ ਨਹੀਂ ਹੋਣਾ, ਇੱਦਾਂ ਕੁਝ ਨਹੀਂ ਹੋਣਾ। ਪੋਲ ਸ਼ਿਫਟ ਨਾਲ ਜਿੰਨੇ ਵੀ ਨੁਕਸਾਨ ਉਹ ਨਹੀਂ ਹੋਣੇ। ਹਾਂ, ਆਪਣਾ ਮੈਗ ਜਿਹੜਾ ਆਪਣਾ ਚੁੰਬਕੀਕਰਨ ਆ ਧਰਤੀ ਦਾ ਉਹ ਘਟਣ ਡਿਆ ਵਾ, ਉਹ ਗੱਲ ਠੀਕ ਆ, ਪਰ ਜਿਹੜਾ ਉਹ ਨੁਕਸਾਨ ਵਾਲਾ ਪੋਲ ਸ਼ਿਫਟ ਵਾਲਾ ਵਾ ਵੀ ਉਹ ਜਿਹੜਾ ਐਂਗਲ ਬਦਲ ਜਾਣਾ ਵਾ, ਉਹ ਸਭ ਕੁਝ ਹੁਣ ਇਹ ਤਾਂ ਨਹੀਂ ਹੁਣ। ਆਉਣ ਵਾਲੇ ਟਾਈਮ 'ਤੇ ਤੇ ਆਪਣਾ ਜਿਹੜਾ ਵਾ ਮੌਸਮ ਹੈ ਨਾ ਇੱਕੋ ਤਰ੍ਹਾਂ ਦਾ ਰਹਿਣਾ। ਜਿਵੇਂ ਹੁਣ ਮੌਸਮ ਕਿੱਦਾਂ ਹੁੰਦਾ ਵਾ, ਇੱਕ ਪੂਰਾ ਐਕਸਟਰੀਮ ਵਾਲਾ ਠੰਡ ਵਾਲਾ ਹੁੰਦਾ ਵਾ, ਫਿਰ ਗਰਮੀਆਂ ਵਾਲਾ ਹੁੰਦਾ ਹੈ ਨਾ, ਇੱਦਾਂ ਸਾਰੇ ਮੌਸਮ ਹੁੰਦੇ, ਇੱਕੋ ਤਰ੍ਹਾਂ ਦਾ ਮੌਸਮ ਰਹਿਣਾ। ਹੁਣ ਉਹਦੇ ਲਈ ਉਹ ਜਿਹੜਾ ਕਿਉਂਕਿ ਉਹ ਬਦਲਾਅ ਨਹੀਂ ਹੋਣੇ, ਲਗਾਤਾਰ ਬਦਲਾਅ ਹੋਈ ਜਾਂਦੇ ਧਰਤੀ ਦੇ ਸ਼ਿਫਟ ਦੇ ਅੰਦਰ, ਉਹ ਪੂਰੇ ਖਤਮ ਹੋ ਜਾਣੇ, ਸ਼ਾਂਤ ਹੋਣਾ ਵਾ ਪੂਰਾ।
ਇੱਕ ਉਹ ਸਾਰੇ ਸਿਸਟਮ ਹਟ ਗਏ ਆ। ਆਪਣੇ ਆਪ 'ਤੇ ਕੰਮ ਕਰਨ ਦੀ ਸ਼ੁਰੂਆਤ ਕਰੋ, ਘੱਟੋ ਘੱਟ ਇੱਕ ਧਿਆਨ ਦੀ ਵਿਧੀ 'ਤੇ ਫੜੋ। ਇੱਕ ਧਿਆਨ ਦੀ ਵਿਧੀ double disc meditation ਦਾ ਗ੍ਰੇਟ ਅਵੇਕਨਿੰਗ ਚੈਨਲ 'ਤੇ ਪਈ ਹੈ, ਉਹ 'ਤੇ ਕਰੋ, ਸਰਚ ਕਰੋ double disc meditation ਦਾ ਗ੍ਰੇਟ ਅਵੇਕਨਿੰਗ ਚੈਨਲ, ਉਹ ਵੀ ਉਹ ਰੋਜ਼ ਧਿਆਨ ਕਰੋ, ਉਹਦੇ ਨਾਲ ਆਪਣਾ ਚੱਕਰਾ ਬੈਲੈਂਸ ਹੋਊਗਾ ਸਟੇਬਲ ਤਰੀਕੇ ਦੇ ਨਾਲ। ਮੁਫਤ ਵਿੱਚ ਜਾਣਕਾਰੀ ਮਿਲਦੀ ਹੈ। ਆਪਣੇ ਆਪ 'ਤੇ ਕੰਮ ਕਰਨ ਵਾਲੇ ਬੰਨੇ ਪਾਓ, ਨਾ ਕਿ ਡਰਦੇ ਰਹੋ। ਜੇ ਡਰਦੇ ਰਹੋਗੇ ਫਿਰ ਆਪਣੇ ਆਪ 'ਤੇ ਕੰਮ ਨਹੀਂ ਕਰਨਾ, ਗੱਲ ਤਾਂ ਇਹ ਹੈ। ਫਿਰ ਉਹਨਾਂ 'ਤੇ ਡਿਪੈਂਡ ਹੋ ਜਾਣਾ, ਫਿਰ ਉਹਨਾਂ ਨੇ ਵੀਡੀਓ ਪਾਈ ਜਾਣੀ ਅਤੇ ਫਿਰ ਉਹਨਾਂ ਵੱਲ ਵੇਖ ਕੇ ਹੋਰ ਡਰੀ ਜਾਣਾ। ਇਸ ਕਰਕੇ ਇਹ ਸਾਰਿਆਂ ਤੋਂ ਹਟਣ ਦੀ ਲੋੜ ਹੈ। ਇਹ ਤਾਂ ਕੱਖ ਨਹੀਂ ਹੋਣਾ, ਜਿਨ੍ਹਾਂ ਨੇ ਆਖਿਆ ਨਾ ਇੱਦਾਂ ਇੱਦਾਂ ਹੋਣਾ ਆਉਣ ਵਾਲੇ ਟਾਈਮ 'ਤੇ, ਇੱਦਾਂ ਕੱਖ ਨਹੀਂ ਹੋਣਾ, ਇਹ ਇੱਦਾਂ ਕੁਝ ਨਹੀਂ ਹੋਣਾ। ਇਸ ਕਰਕੇ ਇਹ ਤੋਂ ਡਰੋ ਨਾ। ਅਤੇ ਬਹੁਤ ਵਧੀਆ ਸੰਸਾਰ ਵੱਲ ਅਸੀਂ ਜਾਣ ਡੇ ਹਾਂ ਅਤੇ ਬਹੁਤ ਵਧੀਆ ਸੰਸਾਰ ਅਸੀਂ ਖੁਦ ਬਣਾਉਣਾ।